ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਨਗੀਨਾ ਲੈ ਕੇ ਆਂਦਾ ਜੀ, ਬੱਚਾ ਹੀ ਆ ਹਜੇ। ਬਾਕੀ ਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਹੈ ਵੀਰੇ, ਤੇ ਅੱਜ ਇੱਕ ਹੀ ਨਗ ਆ ਵੀਰੇ ਇਹ?
ਹਾਂਜੀ ਬਰਾੜ ਸਾਹਿਬ, ਇਹ ਆਪਣੀ ਘਰ ਦੀ ਤਿਆਰ ਕੀਤੀ ਵੱਛੀ ਆ।
ਯਾਨੀ ਇਹ ਖਰੀਦੀ ਨਹੀਂ ਆਪਾਂ?
ਨਹੀਂ ਨਹੀਂ, ਇਹ ਆਪਣੇ ਉਹ ਗਾਂ ਖੜੀ ਹੈਗੀ ਆ।
ਹਾਂਜੀ।
ਉਹ ਹੁਣ ਵੀ ਜਾਣੀ ਆਪਣਾ 25 ਲੀਟਰ ਤੇ ਚੱਲੀ ਜਾਂਦੀ ਆ।
ਠੀਕ ਆ।
ਆਪਣੇ ਕੋਲ 32 ਕੁ ਲੀਟਰ ਚਵਾਇਆ ਉਹਨੇ।
ਠੀਕ ਆ।
ਹਾਂਜੀ, ਉਹਦੀ ਵੱਛੀ ਹੈਗੀ ਤੇ 4 ਮਹੀਨੇ ਦੀ ਉਹ ਆਪ ਵੀ ਗੱਭਣ।
ਠੀਕ ਆ।
ਇਹ ਹੈਗੀ ਆ ਬਾਈ ਜੀ ਦੰਦੋਂ ਖੀਰੀ।
ਠੀਕ ਆ।
ਤੇ ਇਹ ਸਟ੍ਰਾਈਕਰ ਸੀਮਨ ਦੀ ਆਪ ਖੁਦ ਆ।
ਠੀਕ ਆ।
ਫੁੱਲ ਰਿਕਾਰਡ ਮਿਲ ਜੂਗਾ।
ਹਾਂਜੀ।
ਸਨੋਮੈਨ ਦੇ 66 ਤੋਂ ਗੱਭਣ ਆ ਇਹ।
ਸੈਕਸੜ ਤੋਂ ਗੱਭਣ।
ਹਾਂਜੀ, 66 ਤੋਂ ਗੱਭਣ ਆ, ਸਾਰਾ ਰਿਕਾਰਡ ਮਿਲੂ, ਚਾਹੇ ਅਗਲਾ ਡੀਐਨਏ ਟੈਸਟ ਕਰਾ ਲੇ। ਡੀਐਨਏ ਤੱਕ ਦੀ ਗਾਰੰਟੀ ਹੋਊਗੀ ਆਪਣੀ।
ਡੀਐਨਏ ਤੇ ਕਰ।
ਕਹਿਣ ਦੀਆਂ ਗੱਲਾਂ ਨੇ।
ਠੀਕ ਆ।
ਹਾਂਜੀ।
ਠੀਕ ਆ। ਕਿੰਨੇ ਦਿਨ ਲੈ ਜੂ ਬਈ ਹਜੇ?
ਇਹ ਹਫਤਾ ਲੈ ਜੂਗੀ ਆਰਾਮ ਨਾਲ।
ਠੀਕ ਆ। ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਮੁੱਠੀ ਵਾਲਾ ਥਣ ਆ, ਥੋੜੀ ਲੰਮੀ ਤੋਰ ਕੇ ਦਿਖਾਈ ਚੰਗਾ ਬਈ। ਥੋੜਾ ਜਿਹਾ ਕਰੂ ਤਾਂ ਬੱਚਾ ਛਾਲਾਂ ਛੂਲਾਂ ਮਾਰੂ, ਚਲੋ ਕੋਈ ਗੱਲ ਨਹੀਂ। ਸੰਭੀ ਪਲੀ ਵੀਰੇ ਕਰਮ ਵਾਲੀ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ। ਦੰਦੋਂ ਕਿਵੇਂ ਆ ਬਈ ਇਹ?
ਖੀਰੀ ਆ ਜੀ, ਖੀਰੀ ਚੈੱਕ ਕਰ ਲੈ ਲੈ।
ਖੀਰੀ ਆ। ਠੀਕ ਆ, ਦੰਦੋਂ ਵੀ ਵੀਰੇ ਖੀਰੀ ਆ, ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ ਜੀ। ਲਓ, ਨਗੀਨਾ ਹੀ ਕਹਿ ਸਕਦੇ ਆ।
ਲੈ।
ਠੀਕ ਹੈ ਜੀ, ਕਰੋ ਚੈੱਕ ਜੀ। ਠੀਕ ਹੈ ਵੀਰੇ, ਤੇ ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਸੰਭੀ ਫਲੀ ਆ। ਆਪ ਕਿਹੜੇ ਸੀਮਨ ਦੀ ਬਾਈ?
ਇਹ ਸਟ੍ਰਾਈਕਰ ਦੀ ਆ ਜੀ।
ਸਟ੍ਰਾਈਕਰ ਦੀ ਆਪ ਆ ਤੇ ਸਨੋਮੈਨ ਦੇ ਸੈਕਸਡ ਸੀਮਨ ਤੋਂ ਗੱਭਣ ਆ। ਲੈ ਚੱਲ ਵੀਰੇ, ਕੋਈ ਗੱਲ ਨਹੀਂ, ਲੰਮੇ ਹੀ ਲੈ ਚੱਲ, ਲੈ ਕੇ ਹੌਲੀ ਜਾਈ ਕਿਉਂਕਿ ਥੋੜਾ ਜਿਹਾ ਡਰੂਗੀ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਬਰੀਡ ਦਾ ਕੰਮ ਕਰਨਾ ਤੇ ਤੁਹਾਡੇ ਵਾਸਤੇ ਤੋਹਫਾ ਹੀ ਆ। ਹਜੇ ਖੀਰਾ ਬੱਚਾ ਹੀ ਆ। ਲੈ ਚੱਲੀ ਵੀਰੇ ਇੱਧਰ ਨੂੰ। ਕੁਆਲਿਟੀ ਦਾ ਅੰਤ ਕੋਈ ਨਹੀਂ, ਬਰੀਡ ਦਾ ਅੰਤ ਕੋਈ ਨਹੀਂ, ਫੋੜ ਸ਼ਾਂਕ ਭੂਰਾ ਵੀ ਨਹੀਂ। ਜਿਹੜੀ ਇਹਦੀ ਮਦਰ ਆ ਉਹ 32 ਕਿਲੋ ਦੁੱਧ ਕਪੈਸਿਟੀ ਵਾਲੀ ਆ। ਪਹਿਲੇ ਸੂਏ ਕਿੰਨਾ ਪਿਆ ਜੂ ਬਈ ਇਹ?
ਵੀਰੇ ਆਪਾਂ ਕਹਿਣ ਨੂੰ ਤਾਂ ਆਪਾਂ 30 ਲੀਟਰ ਕਹਿ ਦਈਏ, ਪਰ 25 ਲੀਟਰ ਦੀ ਗਾਰੰਟੀ ਦੇਵਾਂਗੇ।
25 ਪਿਆ ਜੂ।
ਹਾਂਜੀ, ਸਾਡੇ ਘਰੇ ਚੋ ਕੇ ਲਿਜਾ ਸਕਦਾ ਅਗਲਾ, ਸਾਈ ਕਰ ਲਵੇ, ਘਰੇ ਚੋ ਕੇ ਲੈ ਜਾ।
ਘਰੇ ਚਵਾ ਕੇ ਦੇ ਦਾਂਗੇ ਆਪਾਂ ਜੀ।
ਹਾਂਜੀ।
ਬਾਕੀ ਇੰਨਾ ਦਾ ਦੇਣ ਦਾ ਹੱਕ ਹੀ ਹੈ ਵੀਰੇ, ਥੋੜਾ ਠੀਕ ਆ।
ਇਹ ਹੁਣ ਬਾਹਰ ਨਹੀਂ ਕੱਢੀ ਕਰਕੇ ਇਹਨੂੰ ਤੁਰਨਾ ਵੀ ਨਹੀਂ ਆਉਂਦਾ।
ਹਾਂ, ਧਲਿਆਰੇ ਤੋਂ ਤੁਰਨਾ ਵੀ ਨਹੀਂ ਆਉਂਦਾ ਕਿਉਂਕਿ ਧਲਿਆਰਾ ਹੁਣੇ ਹੀ ਪਾਇਆ ਜੀ। ਬਾਕੀ ਬਰੀਡ ਦਾ ਵੀਰੇ ਕੋਈ ਅੰਤ ਨਹੀਂ, ਟੌਪ ਕਲਾਸ ਨਗੀਨਾ ਕਹਿ ਸਕਦੇ ਆ ਆਪਾਂ। ਮੁੱਠੀ ਵਾਲਾ ਥਣ ਆ, ਹਜੇ ਕੱਚੀ ਕੱਚੀ ਆ, ਹਫਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ।
ਹਫਤਾ ਲੈ ਜੂਗੀ ਆਰਾਮ ਨਾਲ। ਹਾਂਜੀ।
ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਫੋਨ ਤੇ ਹੀ ਕਰਾਂਗੇ ਜੀ।
ਠੀਕ ਆ।
ਡਿਮਾਂਡ ਬਰੀਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗੀ।
ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਬਾਕੀ ਨਗੀਨਾ ਹੀ ਆ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।